ਪਰ ਅਕਾਲੀ ਦਲ ਵਾਲੇ ਕਹਿ ਰਹੇ ਆ ਕਿ ਪਾਰਟੀ ਪਲੇਟਫਾਰਮ ਤੇ ਗੱਲ ਨਹੀਂ ਕੀਤੀ, ਬੀਜੇਪੀ ਦੀ ਕਹਿੰਦੇ ਜੀ ਉਹਦੇ ਧੜੇ ਚੱਲ।
ਇੱਕ ਤਾਂ ਪਹਿਲਾਂ ਅਸੀਂ ਅੱਡ ਹੋਣ ਤੋਂ ਪਹਿਲਾਂ ਸਾਹ ਸੁਖਬੀਰ ਸਿੰਘ ਬਾਦਲ ਨਾਲ ਕੋਰ ਕਮੇਟੀ ਦੇ ਵਿੱਚ ਮੀਟਿੰਗ ਕਰਕੇ ਆਏ, ਜਿਹਦੇ ਵਿੱਚ ਰੌਲਾ ਪਿਆ ਕਿ ਏਜੰਡਾ ਹੋਰ ਸੀ, ਫੈਸਲਾ ਹੋਰ ਹੋਇਆ ਸੀ ਤੇ ਅਖਬਾਰਾਂ ਦੇ ਵਿੱਚ ਕੁਝ ਹੋਰ ਆ ਗਿਆ, ਪ੍ਰੈਸ ਨੋਟ ਹੋਰ ਕਿ ਜੇ ਜਿਹੜੇ ਫੈਸਲੇ ਹੁੰਦੇ ਨੇ, ਜੇ ਆਪਾਂ ਉਹਨਾਂ ਦੇ ਉਲਟਾ ਕੇ ਅਖਬਾਰਾਂ ਦੇ ਵਿੱਚ ਦੇਵਾਂਗੇ, ਫਿਰ ਆਪਣਾ ਇੱਕ ਦੂਜੇ ਤੇ ਵਿਸ਼ਵਾਸ ਕਿਵੇਂ ਬਣੂਗਾ? ਸਾਡੀ ਸ਼ੁਰੂਆਤ ਹੋਊਗੀ ਇੱਕ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਉੱਥੇ ਜਥੇਦਾਰ ਸਾਹਿਬ ਨੂੰ ਮਿਲ ਕੇ ਜਿਹੜਾ ਸਾਨੂੰ ਟਾਈਮ ਦੇਣਗੇ ਉਸ ਟਾਈਮ ਤੇ ਅਸੀਂ ਜਾਵਾਂਗੇ, ਫਿਰ ਅਸੀਂ ਆਪਣੀ ਸ਼ੁਰੂਆਤ ਕਰਾਂਗੇ।
ਅੱਗੇ ਕੀ ਸਟੈਪ ਹੋਏਗਾ ਜੇ ਮਤਲਬ ਅਕਾਲ ਤਖਤ ਸਾਹਿਬ ਤੋਂ ਜਾ ਕੇ ਲੋਕਾਂ ਨੂੰ ਮਿਲੋਗੇ, ਕਿਹੜੇ ਕਿਹੜੇ ਲੋਕਾਂ ਨੂੰ ਜਾਂ ਪਾਰਟੀ ਤੋਂ ਜਿਹੜੇ ਨਾਰਾਜ਼ ਚੱਲ ਰਹੇ ਆ ਉਹਨਾਂ ਨਾਲ ਵੀ ਤੁਸੀਂ ਕੋਈ ਕਰੋ?
ਰਾਜ ਨਾਲ ਵੀ ਚੱਲਾਂਗੇ, ਜਿਹੜੇ ਸਾਡੇ ਨਾਲ ਘਰੇ ਬੈਠੇ ਨੇ, ਜਿਹੜੇ ਜਿਨ੍ਹਾਂ ਕਰਕੇ ਸਾਡੀ ਵੋਟ ਘਟੀ ਹੈ। ਅੱਜ ਬਹੁਤ ਲੋਕ ਇਹੋ ਜਿਹੇ ਨੇ ਜਿਨ੍ਹਾਂ ਤੱਕ ਪਹੁੰਚ ਨਹੀਂ ਹੁੰਦਾ, ਜਿਹੜੇ ਵੋਟਰ ਨੇ ਸਾਡੇ ਵਰਕਰ ਸਾਡੇ ਨਾਲ ਖੜਾ ਸੀ ਉੱਪਰਲਾ, ਪਰ ਜਿਹੜਾ ਵੋਟਰ ਸੀ ਵੋਟ ਪਾਉਣਾ ਸੀ, ਜਿਹੜੇ ਕਹਿੰਦੇ ਸੀ ਪੰਥ ਤੋਂ ਬਿਨਾਂ ਅਸੀਂ ਵੋਟ ਹੀ ਨਹੀਂ ਪਾਉਣੀ ਹੈ, ਉਹ ਵੋਟ ਸਾਡੇ ਨਾਲ ਟੁੱਟ ਗਈ। ਉਹਨਾਂ ਕੋਲ ਵੀ ਜਾਵਾਂਗੇ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦੇਣੀ ਸੀ, ਜੋ ਉਹਨਾਂ ਨੇ ਸਾਨੂੰ ਸਜ਼ਾ ਲਾਉਣੀ ਸੀ ਉਹ ਸਾਨੂੰ ਸਜ਼ਾ ਲਾਤੀ, ਅਸੀਂ ਉਹ ਭੁਗਤੇ ਆਏ ਹਾਂ। ਤੇ ਹੁਣ ਹੱਥ ਬੰਨ੍ਹ ਕੇ ਬੇਨਤੀ ਹੈ, ਆਪਾਂ ਪੰਥ ਦੀ ਗੱਲ ਕਰੀਏ, ਪੰਥ ਦੇ ਵੱਡੇ ਹਿੱਤਾਂ ਦੇ ਲਈ ਆਪਾਂ ਪੰਥ ਨੂੰ ਅੱਗੇ ਲੈ ਕੇ ਜਾਈਏ। ਪੰਜਾਬ ਦਾ ਬਚਾਓ ਇਸ ਗੱਲ ਦੇ ਵਿੱਚ ਹੈ ਕਿ ਅਸੀਂ ਕਿਵੇਂ ਪੰਜਾਬ ਦੀ, ਪੰਜਾਬੀਅਤ ਦੀ ਤਰੱਕੀ ਦੇ ਲਈ ਕੰਮ ਕਰਦੇ ਹਾਂ, ਪੰਥ ਦੇ ਲਈ ਕੰਮ ਕਰਦੇ ਹਾਂ ਤੇ ਕਿਵੇਂ ਉਹਨੂੰ ਉੱਪਰ ਲਿਜਾਈਏ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪ੍ਰਧਾਨਗੀ ਹੇਠ ਲੋਕ ਸਭਾ ਚੋਣਾਂ ਆਈਆਂ, ਰਿਜ਼ਲਟ ਜਿਹੜੇ ਨਤੀਜੇ ਆਏ ਆ, ਜਿਸ ਦੇ ਵਿੱਚ ਅਕਾਲੀ ਉਮੀਦਵਾਰਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੋਈਆਂ, ਉਸ ਦੇ ਵਿਰੋਧ ਦੇ ਵਿੱਚੋਂ ਕੁਝ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਸੁਰਜੀਤ ਸਿੰਘ ਰੱਖੜਾ ਜਾਂ ਹੋਰ ਜਿਹੜੇ ਸੀਨੀਅਰ ਆਗੂ ਹੈ, ਉਹਨਾਂ ਨੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਮੰਗ ਕੀਤੀ ਹੈ ਕਿ ਵੀ ਬਹੁਤ ਹੀ ਮਾੜਾ ਰਿਜ਼ਲਟ ਆਇਆ। ਸਾਡੇ ਨਾਲ ਨੇ ਸੁਰਜੀਤ ਸਿੰਘ ਰੱਖੜਾ ਜੀ। ਪ੍ਰਧਾਨ ਜੀ, ਕਿਵੇਂ ਹੁਣ ਕੀ ਤੁਹਾਡਾ ਅਗਲਾ ਸਟੈਪ ਕੀ ਹੋਏਗਾ? ਪਰ ਅਕਾਲੀ ਦਲ ਵਾਲੇ ਕਹਿ ਰਹੇ ਆ ਕਿ ਪਾਰਟੀ ਪਲੇਟਫਾਰਮ ਤੇ ਗੱਲ ਨਹੀਂ ਕੀਤੀ, ਬੀਜੇਪੀ ਦੀ ਕਹਿੰਦੇ ਜੀ ਉਹਦੇ ਧੜੇ ਚੱਲ।
ਇੱਕ ਤਾਂ ਪਹਿਲਾਂ ਅਸੀਂ ਅੱਡ ਹੋਣ ਤੋਂ ਪਹਿਲਾਂ ਸਾਹ ਸੁਖਬੀਰ ਸਿੰਘ ਬਾਦਲ ਨਾਲ ਕੋਰ ਕਮੇਟੀ ਦੇ ਵਿੱਚ ਮੀਟਿੰਗ ਕਰਕੇ ਆਏ, ਜਿਹਦੇ ਵਿੱਚ ਰੌਲਾ ਪਿਆ ਕਿ ਏਜੰਡਾ ਹੋਰ ਸੀ, ਫੈਸਲਾ ਹੋਰ ਹੋਇਆ ਸੀ ਤੇ ਅਖਬਾਰਾਂ ਦੇ ਵਿੱਚ ਕੁਝ ਹੋਰ ਆ ਗਿਆ, ਪ੍ਰੈਸ ਨੋਟ ਹੋਰ ਦਿੱਤਾ। ਉੱਥੋਂ ਫਿਰ ਇਹ ਗੱਲ ਚੱਲੀ ਕਿ ਜੇ ਜਿਹੜੇ ਫੈਸਲੇ ਹੁੰਦੇ ਨੇ, ਜੇ ਆਪਾਂ ਉਹਨਾਂ ਦੇ ਉਲਟਾ ਕੇ ਅਖਬਾਰਾਂ ਦੇ ਵਿੱਚ ਦੇਵਾਂਗੇ, ਫਿਰ ਆਪਣਾ ਇੱਕ ਦੂਜੇ ਤੇ ਵਿਸ਼ਵਾਸ ਕਿਵੇਂ ਬਣੂਗਾ? ਉੱਥੋਂ ਇਹ ਗੱਲ ਚੱਲੀ ਹੈ। ਸਾਡੀ ਸ਼ੁਰੂਆਤ ਹੋਊਗੀ ਇੱਕ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਉੱਥੇ ਜਥੇਦਾਰ ਸਾਹਿਬ ਨੂੰ ਮਿਲ ਕੇ ਜਿਹੜਾ ਸਾਨੂੰ ਟਾਈਮ ਦੇਣਗੇ ਉਸ ਟਾਈਮ ਤੇ ਅਸੀਂ ਜਾਵਾਂਗੇ, ਫਿਰ ਅਸੀਂ ਆਪਣੀ ਸ਼ੁਰੂਆਤ ਕਰਾਂਗੇ।
ਅੱਗੇ ਅੱਗੇ ਕੀ ਸਟੈਪ ਹੈਗਾ ਜੇ ਮਤਲਬ ਅਕਾਲ ਤਖਤ ਸਾਹਿਬ ਤੋਂ ਕਿਆ ਲੋਕਾਂ ਨੂੰ ਮਿਲੋਗੇ, ਕਿਹੜੇ ਕਿਹੜੇ ਲੋਕਾਂ ਨੂੰ ਵਾਪਸ, ਜਾਂ ਪਾਰਟੀ ਤੋਂ ਜਿਹੜੇ ਨਾਰਾਜ਼ ਚੱਲ ਰਹੇ ਆ ਉਹਨਾਂ ਨਾਲ ਵੀ ਤੁਸੀਂ ਕੋਈ ਕਰੋ?
ਰਾਜ ਨਾਲ ਵੀ ਚੱਲਾਂਗੇ, ਜਿਹੜੇ ਸਾਡੇ ਨਾਲ ਘਰੇ ਬੈਠੇ ਨੇ, ਜਿਹੜੇ ਜਿਨ੍ਹਾਂ ਕਰਕੇ ਸਾਡੀ ਵੋਟ ਘਟੀ ਹੈ। ਅੱਜ ਬਹੁਤ ਲੋਕ ਇਹੋ ਜਿਹੇ ਨੇ ਜਿਨ੍ਹਾਂ ਤੱਕ ਪਹੁੰਚ ਨਹੀਂ ਹੁੰਦਾ, ਜਿਹੜੇ ਵੋਟਰ ਨੇ ਸਾਡੇ, ਵਰਕਰ ਸਾਡੇ ਨਾਲ ਖੜਾ ਸੀ ਉੱਪਰਲਾ, ਪਰ ਜਿਹੜਾ ਵੋਟਰ ਸੀ ਵੋਟ ਪਾਉਣਾ ਸੀ, ਜਿਹੜੇ ਕਹਿੰਦੇ ਸੀ ਪੰਥ ਤੋਂ ਬਿਨਾਂ ਅਸੀਂ ਵੋਟ ਹੀ ਨਹੀਂ ਪਾਉਣੀ ਹੈ, ਉਹ ਵੋਟ ਸਾਡੇ ਨਾਲ ਟੁੱਟ ਗਈ। ਉਹਨਾਂ ਕੋਲ ਵੀ ਜਾਵਾਂਗੇ, ਘਰ ਘਰ ਜਾਵਾਂਗੇ, ਘਰ ਘਰ ਜਾ ਕੇ ਇੱਕੋ ਹੀ ਬੇਨਤੀ ਕਰਨੀ ਹੈ ਕਿ ਜੋ ਖਿਮਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦੇਣੀ ਸੀ, ਜੋ ਉਹਨਾਂ ਨੇ ਸਾਨੂੰ ਸਜ਼ਾ ਲਾਉਣੀ ਸੀ, ਉਹ ਸਾਨੂੰ ਸਜ਼ਾ ਲਾਤੀ, ਅਸੀਂ ਉਹ ਭੁਗਤੇ ਆਏ ਹਾਂ। ਤੇ ਹੁਣ ਹੱਥ ਬੰਨ੍ਹ ਕੇ ਬੇਨਤੀ ਹੈ, ਆਪਾਂ ਪੰਥ ਦੀ ਗੱਲ ਕਰੀਏ, ਪੰਥ ਦੇ ਵੱਡੇ ਹਿੱਤਾਂ ਦੇ ਲਈ ਆਪਾਂ ਪੰਥ ਨੂੰ ਅੱਗੇ ਲੈ ਕੇ ਜਾਈਏ। ਪੰਜਾਬ ਦਾ ਬਚਾਓ ਇਸ ਗੱਲ ਦੇ ਵਿੱਚ ਹੈ ਕਿ ਅਸੀਂ ਕਿਵੇਂ ਪੰਜਾਬ ਦੀ, ਪੰਜਾਬੀਅਤ ਦੀ ਤਰੱਕੀ ਦੇ ਲਈ ਕੰਮ ਕਰਦੇ ਹਾਂ, ਪੰਥ ਦੇ ਲਈ ਕੰਮ ਕਰਦੇ ਹਾਂ ਤੇ ਕਿਵੇਂ ਉਹਨੂੰ ਉੱਪਰ ਲਿਜਾ।
ਕਿੰਨੇ ਕੁ ਮੈਂਬਰ ਸ਼੍ਰੋਮਣੀ ਕਮੇਟੀ ਦੇ ਜਾਂ ਕੋਰ ਕਮੇਟੀ ਦੇ ਸੰਪਰਕ ਦੇ ਵਿੱਚ ਤੁਹਾਡੇ ਤੁਹਾਡੇ ਨਾਲ?
ਦੇਖੋ, ਇਹ ਤਾਂ ਗੁਰੂ ਮਹਾਰਾਜ ਨੂੰ ਪਤਾ ਕਿੰਨੇ ਨੇ, ਪਰ ਮੈਨੂੰ ਇਹ ਲੱਗਦਾ ਵੀ ਸਾਰਾ ਪੰਜਾਬ ਸਾਡੇ ਨਾਲ ਜੁੜੂਗਾ। ਜਦੋਂ ਅਸੀਂ ਦਿਲੋਂ ਮਨੋਂ ਚਾਹਾਂਗੇ, ਬਿਨਾਂ ਲਾਲਚ ਤੋਂ ਜਾਵਾਂਗੇ, ਫਿਰ ਸਾਰਾ ਪੰਜਾਬ ਜਿਹੜਾ ਸਾਡੇ ਨਾਲ ਟੁੱਟਿਆ ਉਹ ਸਾਡੇ ਨਾਲ ਜੁੜੂਗਾ। ਤੇ ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ, ਸ਼੍ਰੋਮਣੀ ਅਕਾਲੀ ਦਲ ਅੱਗੇ ਆਵੇ। ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਬਹੁਤ ਕੰਮ ਕੀਤੇ ਨੇ, ਇਹ ਜਿਹੜੀਆਂ ਗਲਤੀਆਂ ਕੀਤੀਆਂ ਨੇ ਉਸ ਗਲਤੀ ਦੀ ਅਸੀਂ ਸਜ਼ਾ ਮੰਨ ਲਈ ਤਾਂ ਲੋਕਾਂ ਨੇ ਆਪਣੇ ਆਪ ਹੀ ਸਾਨੂੰ ਹੱਥਾਂ 'ਚ ਚੁੱਕ ਲੈਣਾ।
ਅਕਾਲੀ ਦਲ ਦੇ ਵਿੱਚ ਇੰਨਾ ਸਭ ਕੁਝ ਚੱਲ ਰਿਹਾ ਜੀ, ਇੱਕ ਬਿਕਰਮਜੀਤ ਸਿੰਘ ਮਜੀਠੀਆ ਵਿੱਚ ਹੋਈ ਹੈ ਤੁਹਾਡੀ ਉਹਨਾਂ ਨਾਲ ਗੱਲ ਜਾਂ ਉੱਧਰਲੇ ਪਾਸੇ ਹੋ ਕੁਛ?
ਦੇਖੋ, ਮਜੀਠੀਆ ਸਾਹਿਬ ਨਾਲ ਮੇਰੀ ਕੋਈ ਗੱਲ ਬਿਲਕੁਲ ਹੋਈ ਨਹੀਂ, ਪਰ ਉਹ ਕਦੇ ਸਾਡੀ ਮੀਟਿੰਗ 'ਚ ਵੀ ਨਹੀਂ ਆਉਂਦੇ ਹਨ। ਜਦੋਂ ਕੋਰ ਕਮੇਟੀ ਸਾਡੀ ਮੀਟਿੰਗ ਹੈ ਉਦੋਂ ਵੀ ਨਹੀਂ ਆਏ ਹਨ। ਮੇਰਾ ਖਿਆਲ ਤਾਂ ਉਹ ਸਾਡੇ ਨਾਲ ਵੀ ਨਾਰਾਜ਼ ਨੇ, ਉਹਨਾਂ ਨਾਲ ਵੀ ਨਾਰਾਜ਼ ਨੇ, ਦੋਵੇਂ ਪਾਸੇ ਉਹ ਕਿਸੇ ਪਾਸੇ ਜਾ ਨਹੀਂ ਰਹੇ ਹਨ ਤੇ ਘਰ ਬੈਠੇ ਨੇ। ਕਾਰਨ ਕੀ ਹੈ ਇਹ ਹੁਣ ਉਹੀ ਦੱਸ ਸਕਦੇ।
ਤੁਸੀਂ ਮੇਨ ਗੱਲ ਸਰ ਸਪਸ਼ਟ ਕਰੀ ਕਿ ਤੁਸੀਂ ਚਾਹੁੰਦੇ ਵੀ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ, ਭਾਵੇਂ ਜਿਸ ਮਰਜ਼ੀ ਨੂੰ ਤੁਸੀਂ ਚਾਹੁੰਦੇ ਵੀ ਪ੍ਰਧਾਨ ਬਣਾਇਆ ਜਾਵੇ, ਉਹਨਾਂ ਕਰਕੇ ਵੀ ਪਾਰਟੀ ਦਾ ਜ਼ਿਆਦਾ ਨੁਕਸਾਨ ਹੋਇਆ ਜੀ।
ਦੇਖੋ, ਸਾਧ ਸੁਖਬੀਰ ਸਿੰਘ ਬਾਦਲ ਅੱਠ ਦੇ ਵਿੱਚ ਪ੍ਰਧਾਨ ਬਣੇ ਸੀ, ਸੱਤ 'ਚ ਇਲੈਕਸ਼ਨ ਹੋਈ ਸੀ, ਸੱਤ ਦੀ ਇਲੈਕਸ਼ਨ ਤੋਂ ਬਾਅਦ ਬਾਰਾਂ ਦੇ ਵਿੱਚ ਸਾਡੀ ਵੋਟ ਘੱਟ ਗਈ, ਜਿੱਤ ਗਏ, ਸਾਡੀ ਸਰਕਾਰ ਬਣ ਗਈ, ਪਰ ਵੋਟ ਬੈਂਕ ਸਾਡਾ ਘੱਟ ਗਿਆ। ਆ ਕੇ ਸਤਾਰਾਂ ਦੇ ਵਿੱਚ ਫਿਰ ਸਾਡੇ ਹੋਰ ਵੋਟ ਘੱਟ ਗਿਆ, ਚੌਦਾਂ 'ਚ ਵੀ ਸਾਡਾ ਘੱਟ ਗਿਆ ਸੀ, ਉਹ ਤੋਂ ਬਾਅਦ ਫਿਰ ਸਾ ਉੱਨੀ 'ਚ ਵੀ ਘੱਟ ਗਿਆ ਸੀ। ਬਾਈ ਇਲੈਕਸ਼ਨ ਸੰਗਰੂਰ ਦੀ ਆਈ, ਉਹਦੇ 'ਚ ਅਸੀਂ ਬਿਲਕੁਲ ਥੱਲੇ ਚਲੇ ਗਏ। ਆਹ ਹੁਣ ਚੌਵੀ ਦੀ ਇਲੈਕਸ਼ਨ ਹੋਈ ਹੈ, ਸਾਡੀ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ। ਜਦੋਂ ਇਹ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ, ਫਿਰ ਅਸੀਂ ਕੀ ਆਸ ਰੱਖਦੇ ਹਾਂ? ਦੇਖੋ, ਅਸੀਂ ਇੱਕ ਸੀਟ ਜਿੱਤੇ ਬਠਿੰਡਾ, ਇਹਦਾ ਕੀ ਕਾਰਨ ਹੈ? ਇੱਕ ਸੀਟ ਅਸੀਂ ਬੜੇ ਵੱਡੇ ਮਾਰਜਨ ਤੇ ਜਿੱਤ ਗਏ। ਜਾਂ ਤਾਂ ਇਹ ਹੈ ਤੁਸੀਂ ਕਹੋਗੇ ਕਿ ਇੱਕੋ ਫੈਮਿਲੀ ਹੈ ਜਿਹੜੀ ਬਹੁਤ ਲਾਇਕ ਹੈ, ਬਹੁਤ ਵਧੀਆ ਕੰਮ ਕਰਦੀ ਹੈ, ਬਹੁਤ ਚੰਗੇ ਕੰਮ ਕਰਦੀ ਹੈ, ਤੇ ਬਾਕੀ ਸਾਰੀ ਅਸੀਂ ਰਿਜੈਕਟਡ ਮਾਲ ਹਾਂ ਜਿਹੜੇ ਉਹ ਕਹਿ ਰਹੇ ਨੇ।
ਜੇ ਇਹਦੇ 'ਚ ਤੁਸੀਂ ਇਹ ਨਹੀਂ ਕਹਿ ਸਕਦੇ, ਜੇ ਪਟਿਆਲੇ ਦੀ ਗੱਲ ਲੈ ਲਈਏ, ਐਨ ਕੇ ਸ਼ਰਮਾ ਇਲੈਕਸ਼ਨ ਲੜੀ ਜਿਹੜਾ ਸਾਥ ਸੁਖਬੀਰ ਸਿੰਘ ਬਾਦਲ ਦੇ ਨਾਲ, ਰੈਪੂਟੇਸ਼ਨ ਵਧੀਆ ਹੈ, ਨਾਂ ਵਧੀਆ ਹੈ, ਸਾਰੇ ਪੰਜਾਬ ਨੇ ਅੱਜ ਕੰਮ ਜਿੰਨਾ ਕੀਤਾ ਮੇਰਾ ਖਿਆਲ ਕਦੇ ਕੰਮ ਹੋਇਆ ਨਹੀਂ ਹੋਣਾ। ਅਸੀਂ ਸਾਰਿਆਂ ਦੀ ਕੋਸ਼ਿਸ਼ ਸੀ ਕਿ ਵੀ ਕਿੰਨਾ ਕੁ ਜ਼ੋਰ ਲਾਉਣਾ ਹੈ, ਕਿੰਨਾ ਘਰ ਘਰ ਜਾਣਾ ਹੈ। ਅਸੀਂ ਪੈਸੇ ਵੀ ਲਾਏ ਇਲੈਕਸ਼ਨ ਦੇ ਉੱਤੇ, ਘਰ ਘਰ ਗਏ ਵੀ। ਸਾਡੀ ਮੈਕਸੀਮਮ ਕੋਸ਼ਿਸ਼ ਸੀ ਕਿ ਸ਼ਰਮਾ ਜੀ ਦਾ ਖਰਚ ਵੀ ਨਾ ਕਰਨ ਦੀ ਹੈ। ਉਹ ਆਪਾਂ ਦੇਖੇ ਜਿੰਨੇ ਬੰਦੇ ਸਾਡੇ ਮੀਟਿੰਗਾਂ 'ਚ ਆਉਂਦੇ ਸੀ ਉਹ ਵੀ ਵੋਟਾਂ ਨਹੀਂ ਸਾਨੂੰ ਪਈਆਂ। ਇਹਦਾ ਕੋਈ ਨਾ ਕੋਈ ਕਾਰਨ ਤਾਂ ਹੈ। ਅਸੀਂ ਐਨਾਲਿਸਿਸ ਕੀਤਾ ਵੀ ਕਾਰਨ ਕੀ, ਸਾਨੂੰ ਵੋਟ ਕਿਉਂ ਘੱਟ ਪਈ ਹੈ। ਤੇ ਸਾਰਿਆਂ ਨੇ ਕਿਹਾ ਕਿ ਜੀ ਤੁਹਾਨੂੰ ਆਪ ਨਹੀਂ ਪਤਾ, ਸਾਡੀ ਚੁਣਦਾ ਕਮੇਟੀ ਬਣੀ, ਉਹਨਾਂ ਨੇ ਸਾਰੇ ਵਰਕਰਾਂ ਨੂੰ ਪੁੱਛਿਆ, ਹੇਠਲੇ ਲੋਕ ਲੈਵਲ ਦੇ ਵਰਕਰਾਂ ਨੂੰ ਪੁੱਛਿਆ, ਸਾਰਿਆਂ ਨੇ ਕਿਹਾ ਕਿ ਜੀ ਤੁਹਾਡੀ ਜਿਹੜੀ ਲੀਡਰਸ਼ਿਪ ਹੈ ਇਹਨੂੰ ਬਦਲਣ ਦੀ ਲੋੜ। ਬਾਈ ਨੇਮ ਵੀ ਕਿਹਾ, ਪ੍ਰਧਾਨ ਸਾਹਿਬ ਦਾ ਕਿਹਾ ਨਾਂ ਵੀ ਲਿਆ, ਪਰ ਆਪਾਂ ਇੰਪਲੀਮੈਂਟ ਨਹੀਂ ਕੀਤਾ। ਅਸੀਂ ਸਾਰਿਆਂ ਨੇ ਪ੍ਰਧਾਨ ਸਾਹਿਬ ਨੂੰ ਬੇਨਤੀਆਂ ਵੀ ਕੀਤੀਆਂ ਵੀ ਪ੍ਰਧਾਨ ਸਾਹਿਬ ਆਪਾਂ ਟੈਂਪਰੇਰੀ ਛੱਡ ਦਿਓ, ਪੱਕਾ ਛੱਡ ਦਿਓ, ਜਿਵੇਂ ਤੁਸੀਂ ਚਾਹੁੰਦੇ ਹੋ ਕਰ ਲਓ, ਪੰਜ ਮੈਂਬਰ ਬਣਾ ਦਿਓ, ਇੱਕ ਮੈਂਬਰ ਬਣਾ ਦਿਓ, ਜਿਵੇਂ ਤੁਸੀਂ ਚਾਹੁੰਦੇ ਹੋ। ਤੇ ਪਰ ਉਹ ਨਹੀਂ ਆਏ। ਉਸ ਸਮਾਂ ਹੱਸ ਕੇ ਜਿਵੇਂ ਲੋਕ ਇੱਥੇ ਇੰਪ੍ਰੈਸ਼ਨ ਇਹ ਸੀ ਕਿ ਮੇਰੀ ਤੇ ਚੰਦੂਮਾਜਰਾ ਦੀ ਬਣਦੀ ਹਰ ਬੰਦੇ, ਤੁਸੀਂ ਵੀ ਇਹ ਗੱਲ ਕਹਿੰਦੇ ਹੋ, ਪਰ ਸਾਡੀ ਕਦੇ ਕੋਈ ਲੜਾਈ ਵੀ ਨਹੀਂ ਹੋਈ। ਉਹ ਮੈਨੂੰ ਕਹਿੰਦੇ ਫਿਰ ਚੰਦੂਮਾਜਰੇ ਨੂੰ ਬਣਾ ਦਈਏ, ਮੈਂ ਕਿਹਾ ਚੰਦੂਮਾਜਰੇ ਨੂੰ ਬਣਾ ਦਿਓ, ਮੈਨੂੰ ਤਾਂ ਉਹਦੀ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਜਿਵੇਂ ਤੁਸੀਂ ਸਮਝਦੇ ਹੋ, ਜਿਹਨੂੰ ਠੀਕ ਸਮਝਦੇ ਹੋ ਉਹ ਬਣਾ ਦਿਓ, ਆਪਣੀ ਪਾਰਟੀ ਉੱਪਰ ਆਉਣੀ ਚਾਹੀਦੀ। ਜੇ ਤੁਸੀਂ ਸਮਝਦੇ ਹੋ ਚੰਦੂਮਾਜਰੇ ਨਾਲ ਪਾਰਟੀ ਆ ਜੂ ਤਾਂ ਉਹਨੂੰ ਬਣਾ ਦਿਓ, ਮੈਨੂੰ, ਮੈਨੂੰ ਕੀ ਦਿੱਕਤ ਆਈ।
ਤੁਸੀਂ ਇਹ ਕਹਿ ਰਹੇ ਵੀ ਜੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਮਤਲਬ ਵਰਕਰਾਂ ਦੀ ਗੱਲ ਨਹੀਂ ਸੁਣੀ ਜਾਂਦੀ, ਆਪਣੀ ਮਰਜ਼ੀ ਕਰਦੇ ਹੋ, ਜਾਂ ਜਿਹੜੇ ਉਹਨਾਂ ਦੇ ਨਾਲ ਦੇ ਜਿਵੇਂ ਚਰਨਜੀਤ ਬਰਾੜ ਨੇ ਕਿਹਾ ਸੀ, ਬੰਟੀ ਰੋਮਾਣਾ ਹੋ ਗਏ ਜਾਂ ਹੋਰ ਰੋਜੀ ਬਰਗੰਦੀ ਹੋ ਗਏ, ਇਹਨਾਂ ਦੀ ਸੁਣਦੇ ਸੁਖਬੀਰ ਸਿੰਘ ਬਾਦਲ, ਤਾਂ ਇਹ ਪਾਰਟੀ ਦਾ ਇਹ ਹਾਲ ਹੈ। ਮਤਲਬ ਜੇ ਆਪਾਂ ਦੇਖੀ ਜਾਵੇ, ਤੁਸੀਂ ਵੀ ਕਹਿ ਰਹੇ ਹੋ ਅਸੀਂ ਵੀ ਐਡੀਆਂ ਐਡੀਆਂ ਗੱਲਾਂ ਕਹੀਆਂ ਤੇ ਉਸ ਕਰਕੇ ਨਹੀਂ ਸੁਣਦੇ, ਮਤਲਬ ਇਹੀ ਗੱਲ ਹੋ ਗਈ ਤਾਂ ਹੀ ਤੁਸੀਂ ਗੱਲ ਕਰ ਰਹੇ ਹੋ।
ਮੈਂ ਕਦੇ ਨਹੀਂ ਕਿਹਾ ਕਿ ਵਰਕਰਾਂ ਦੀ ਸੁਣਵਾਈ ਨਹੀਂ ਹੁੰਦੀ। ਵਰਕਰਾਂ ਦੀ ਸੁਣਵਾਈ ਘੱਟ ਹੋ ਜੇ ਵੱਧ ਹੋ ਜੇ ਤਾਂ ਵੀ ਫਰਕ ਨਹੀਂ ਪੈਂਦਾ। ਸਭ ਤੋਂ ਵੱਡਾ ਫਰਕ ਤਾਂ ਉਸ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਤਖਤ ਸਾਹਿਬ ਦਾ, ਜਿੰਨਾ ਚਿਰ ਅਸੀਂ ਜਿਹਦੀਆਂ ਵੱਡੀਆਂ ਗਲਤੀਆਂ ਕੀਤੀਆਂ, ਜਿਹਦਾ ਬਲੰਡਰ ਅਸੀਂ ਗਲਤੀਆਂ ਕੀਤੀਆਂ, ਜਿਹਦੇ ਕਰਕੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਰਹੇ ਹਾਂ। ਬਾਕੀ ਤਾਂ ਅਸੀਂ ਮਨਵਾ ਲੈਂਦੇ, ਉਹ ਘੱਟ ਮਿਲਦਾ ਸੀ ਅਸੀਂ ਮਿਲ ਲੈਂਦੇ, ਅਸੀਂ ਵੀ ਆਪਣਾ ਲੀਡਰਸ਼ਿਪ ਸਮਝਦੇ ਹਾਂ। ਇਹ ਘਾਟਾਂ ਅਸੀਂ ਪੂਰੀਆਂ ਕਰ ਸਕਦੇ ਸੀ, ਪਰ ਉਹ ਘਾਟ ਕੋਈ ਨਹੀਂ ਸੀ ਪੂਰੀ ਕਰ। ਅਸੀਂ ਉਦੋਂ ਵੀ ਕਿਹਾ ਜਦੋਂ ਅਸੀਂ ਜਾ ਕੇ ਆਏ ਹਾਂ ਕਿ ਪ੍ਰਧਾਨ ਸਾਹਿਬ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਪ੍ਰੋਪਰ ਚੈਨਲ ਦੇ ਨਾਲ ਉਹਨਾਂ ਦਾ ਹੁਕਮ ਮੰਨ ਲਈਏ। ਉਹ ਘਰ ਦੇ ਵਿੱਚ ਜਿੰਨਾ ਨੱਕ ਰਗੜਾਂਗੇ, ਜਿੰਨੇ ਨੀਵੇਂ ਹੋਵਾਂਗੇ, ਆਪਣੀ ਗੱਲ ਉਨੀ ਵਧੀਆ। ਸਾਨੂੰ ਅਕਾਲ ਤਖਤ ਸਾਹਿਬ ਦੀ ਗੱਲ ਵੱਡੀ ਕਰਨੀ ਚਾਹੀਦੀ ਹੈ। ਆਪਾਂ ਆਪਣੇ ਆਪ ਨੂੰ ਵੱਡੇ ਕਰਨ ਲੱਗ ਗਏ, ਆਪਾਂ ਇਹ ਸਮਝਣ ਲੱਗੇ ਕਿ ਉਹ ਅਸੀਂ ਵੱਡੇ ਹਾਂ, ਉਹ ਛੋਟੇ ਨੇ, ਪਰ ਉੱਥੇ ਚੱਲੇ ਬਿਨਾਂ ਉਸ ਦਾ ਵੱਡੇ ਵੱਡੇ ਮਹਾਰਾਜਾ ਰਣਜੀਤ ਸਿੰਘ ਉੱਥੇ ਗਿਆ, ਬਰਨਾਲਾ ਸਾਹਿਬ ਉੱਥੇ ਗਏ, ਬੂਟਾ ਸਿੰਘ ਉੱਥੇ ਗਿਆ, ਕਿਹੜਾ ਕਿਹੜਾ ਬੰਦਾ ਜਿਹੜਾ ਉੱਥੇ ਗਿਆ, ਜਿਹਨੇ ਪ੍ਰੋਪਰ ਚੈਨਲ ਦੇ ਨਾਲ ਮਾਫੀ ਮੰਗੀ ਹੈ, ਉਹਨੇ ਤਰੱਕੀ ਵੀ ਕੀਤੀ ਹੈ, ਉਹਨੂੰ ਪੰਥ ਨੇ, ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਉੱਪਰ ਵੀ ਚੱਕਿਆ। ਇਹ ਨਹੀਂ ਗੱਲ ਕਿ ਨਹੀਂ। ਬਰਨਾਲਾ ਸਾਹਿਬ ਦਾ ਫੱਟੀ ਪਾ ਕੇ ਆਪਾਂ ਸਾਰਿਆਂ ਨੇ ਦੇਖਿਆ ਹੀ ਹੈ, ਜੇ ਦਫ਼ਤਰ ਵੀ ਜਾਂਦੇ ਸੀ ਤਾਂ ਫੱਟੀ ਪਾ ਕੇ ਜਾਂਦੇ ਸੀ, ਮੈਂ ਪਾਪੀ ਤੂੰ ਬਖਸ਼ਣਹਾਰ। ਸੋ ਜਦੋਂ ਆਪਾਂ ਇੰਨੇ ਨੀਵੇਂ ਹੋ ਜਾਂਗੇ, ਫਿਰ ਉਸ ਘਰ ਦੇ ਵਿੱਚ ਨੀਵਾਂ ਹੋਣਾ ਥੋੜ੍ਹਾ ਕੁਝ ਘਟਦਾ ਨਹੀਂ, ਥੋੜ੍ਹੀ ਗੱਲ ਵਧੂਗੀ। ਪਰ ਚਲੋ ਪ੍ਰਧਾਨ ਸਾਹਿਬ ਦਾ ਆਪਣਾ ਫੈਸਲਾ ਸੀ, ਹਰ ਬੰਦੇ ਦਾ ਫੈਸਲਾ ਤਾਂ ਆਪਣਾ ਹੁੰਦਾ ਨਾ, ਨਾ ਮੈਂ ਕਹਿ ਸਕਦਾ ਹੋਵੇ, ਅਸੀਂ ਤਾਂ ਕਹਿ ਸਕਦੇ ਸੀ ਪ੍ਰਧਾਨ ਸਾਹਿਬ ਨੂੰ ਵੀ ਗੱਲ ਕਰਨੀ ਚਾਹੀਦੀ, ਨਹੀਂ ਮੰਨੇ। ਤਾਂ ਅਖੀਰ ਦੇ ਵਿੱਚ ਇਹ ਨਹੀਂ ਕਿ ਅਸੀਂ ਪਹਿਲੇ ਦਿਨ ਗਏ, ਪਹਿਲੇ ਦਿਨ ਹੀ ਉਹ ਕਰ ਲਿਆ। ਕਿੰਨੇ ਸਾਲ ਵੇਟ ਕਰਦੇ ਰਹੇ, ਕਿੰਨੇ ਸਾਲ ਪੂਰੇ ਚੱਲਦੇ ਰਹੇ, ਕਦੇ ਅਸੀਂ ਇਹ ਵੀ ਨਹੀਂ ਦਿਖਾਇਆ ਕਿ ਵੀ ਨਹੀਂ, ਪਰ ਉਹ ਨਹੀਂ ਆਏ। ਚਲੋ ਫਿਰ ਅਸੀਂ ਸੋਚ ਲਿਆ ਵੀ ਆਪ ਪਾਸਾ ਵੱਟ ਲਓ, ਵੀ ਜੇ ਹੁਣ ਹੋਰ ਨਹੀਂ ਹੋ ਸਕਦਾ ਤਾਂ ਆਪ ਪਾਸਾ ਵੱਟ ਲਓ, ਅਸੀਂ ਆਪ ਪਾਸਾ ਵੱਟ ਲਿਆ।
ਆਖਰੀ ਕੁਐਸਚਨ, ਜਲੰਧਰ ਜਲੰਧਰ ਜਿਹੜੀ ਬਾਈ ਇਲੈਕਸ਼ਨ ਹੋ ਰਹੀ ਹੈ, ਉਹ 'ਚ ਉਮੀਦਵਾਰ ਨੂੰ ਮਤਲਬ ਕਰਕੇ ਕਹਿੰਦੇ ਬੀਐਸਪੀ ਨੂੰ ਕਰਨਾ, ਉਹ ਕਿਧਰੇ ਇਹ ਤਾਂ ਨਹੀਂ ਹੈਗਾ ਵੀ ਤੋਂ ਕਹਿੰਦੇ ਬਾਗੀ ਧੜੇ ਦੇ ਨਾਲ ਲੱਗੇ ਉਮੀਦਵਾਰ ਤਾਂ ਉਹ ਬੀਐਸਪੀ ਨੂੰ ਕਰ
ਜਿਹੜੀ ਕਮੇਟੀ ਬਣਾਈ ਸੀ ਉਹ ਸਾਧ ਸੁਖਬੀਰ ਸਿੰਘ ਬਾਦਲ ਨੇ ਬਣਾਈ ਸੀ, ਕੇਪੀ ਸਿੰਘ ਇਹਨਾਂ ਦੇ ਨਾਲ ਹੈ, ਡਾਕਟਰ ਸੁੱਖੀ ਇਹਨਾਂ ਦੇ ਨਾਲ ਹੈ, ਬੀਬੀ ਜਗੀਰ ਕੌਰ ਦਾ ਨਾਮ ਉਹਨਾਂ ਨੇ ਪਾਇਆ ਸੀ, ਬਰਾੜ ਸਾਹਿਬ ਦਾ ਨਾਮ ਪਾਇਆ ਸੀ। ਜੇ ਮੈਂ ਕਹਿੰਦਾ ਬਾਗੀ ਵੀ ਲਾ ਲਓ ਜੀ, ਬੜਾ ਬੀਬੀ ਤੇ ਬਰਾੜ ਸਾਹਿਬ ਬਾਗੀ ਨੇ, ਮਦਦ ਤਾਂ ਉਹ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੀ ਕਰ ਰਹੇ ਨੇ, ਤੱਕੜੀ ਦੀ ਕਰ ਰਹੇ ਨੇ। ਗੱਲ ਤਾਂ ਸਾਧ ਸੁਖਬੀਰ ਸਿੰਘ ਦੀ ਬਾਤ ਬਣਨੀ ਹੈ। ਜੇ ਚਾਰ ਵੋਟਾਂ ਵੱਧ ਪੈਣੀਆਂ, ਪਹਿਲਾਂ ਛੱਬੀ ਸੌ ਵੋਟ ਪਈ ਉੱਥੇ, ਜੇ ਉਹ ਤੋਂ ਵਧਾ ਲਈ ਉਹਨਾਂ ਨੇ ਵੋਟ, ਤਾਂ ਕਿਹਦੀ ਗੱਲ ਵੱਡੀ ਹੋਊਗੀ? ਕਿ ਬਾਗੀਆਂ ਦੀ ਗੱਲ ਵੱਡੀ ਹੋਊਗੀ ਜਾਂ ਸਾਧ ਸੁਖਬੀਰ ਸਿੰਘ ਬਾਦਲ ਦੀ ਗੱਲ ਵੱਡੀ ਹੋਊਗੀ? ਨਾ, ਪਹਿਲੀ ਗੱਲ ਤਾਂ ਅਸੀਂ ਬਾਗੀ ਹੈ ਨਹੀਂ, ਅਸੀਂ ਪੰਥਕ ਬੰਦੇ ਹਾਂ, ਪੰਥ ਦੀ ਚੜ੍ਹਦੀ ਕਲਾ ਦੇ ਲਈ ਕੰਮ ਕਰਦੇ ਹਾਂ। ਅੱਜ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਾਂ, ਸਾਨੂੰ ਕੋਈ ਇਹ ਥੋੜ੍ਹਾ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਨਹੀਂ ਗਏ, ਅਸੀਂ ਉਹਦੀ ਚੜ੍ਹਦੀ ਕਲਾ ਦੇ ਲਈ ਕੰਮ ਕਰਦੇ ਹਾਂ ਅਸੀਂ ਤੇ ਲੋਕਾਂ ਕੋਲ ਵੀ ਜਾਂਦੇ ਹਾਂ। ਇਹ ਮੈਂ ਵਹਿਮ ਹੈ ਕਿ ਵੀ ਤੁਸੀਂ ਉਹ ਇਹਦਾ ਪ੍ਰੈਸ ਵਾਲਿਆਂ ਨੇ ਸਾਨੂੰ ਬਾਗੀ ਬਣਾ,
ਨਹੀਂ, ਅਸੀਂ ਨਹੀਂ ਬਾਗੀ ਕਹਿੰਦੇ, ਤਾਂ ਚਰਨਜੀਤ ਬਰਾੜ, ਮਹੇਸ਼ਇੰਦਰ ਸਿੰਘ ਗਰੇਵਾਲ ਕਹਿ ਰਹੇ ਆ ਜੀ। ਉਹ ਕਹਿੰਦੇ ਜੀ ਇਹ ਪਾਰਟੀ ਪਲੇਟਫਾਰਮ ਤੇ ਬੈਠ ਕੇ ਗੱਲ ਕਰਦੇ ਤਾਂ ਠੀਕ ਸੀ, ਇਹ ਤਾਂ ਬਾਗੀ ਧੜੇ ਆ। ਜਦੋਂ ਤੁਹਾਨੂੰ ਬਾਗੀ ਤਾਂ ਤੁਹਾਡੇ ਅਕਾਲੀ ਦਲ ਵਾਲੇ ਕਹਿ ਰਹੇ ਆ, ਮੀਡੀਆ ਨਹੀਂ ਕਹਿ ਰਹੇ।
ਸਾਨੂੰ ਤਾਂ ਕਦੇ ਬੁਲਾਇਆ ਨਹੀਂ ਉਹਨੇ। ਉਹ ਤੋਂ ਬਾਅਦ ਦੇ ਵਿੱਚ ਕੋਰ ਕਮੇਟੀ ਜਿੱਦੇ ਬੁਲਾਇਆ ਸੀ, ਅਸੀਂ ਉੱਥੇ ਗਏ ਸੀ। ਉਹ ਤੋਂ ਬਾਅਦ ਦੱਸਣ ਉਹ ਸਾਨੂੰ ਵੀ ਵੀ ਫਲਾਣੇ ਟਾਈਮ 'ਚ ਬੁਲਾਇਆ ਜੀ, ਆਏ ਨਹੀਂ। ਉਹ ਕਹਿਣ ਵੀ ਅਸੀਂ ਤਾਂ ਉਡੀਕਦੇ ਰਹੇ ਤੁਹਾਨੂੰ, ਸਾਨੂੰ ਉਹ ਕਹਿਣ ਵੀ ਤੁਸੀਂ ਇਕੱਲੇ ਆ ਜਾਓ ਇੱਥੇ, ਤੁਸੀਂ ਨਾ ਆਓ। ਅਸੀਂ ਮੈਨੂੰ ਤਾਂ ਕੋਈ ਫੋਨ ਨਹੀਂ ਆਇਆ ਜੀ।
ਆਇਆ ਕੋਈ ਫੋਨ ਫੋਨ ਆਇਆ ਜੀ? ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਪਟਿਆਲੇ ਦੇ ਵਿੱਚ ਸੀ, ਕਿਧਰੇ ਕਿਸੇ ਦੇ ਘਰ ਅਫਸੋਸ ਕਰਨ ਆਇਆ ਸੀ, ਆਇਆ ਸੀ ਕੋਈ ਤੁਹਾਨੂੰ ਕੋਈ ਫੋਨ ਫੋਨ ਵੀ ਰੱਖੜਾ ਸਾਹਿਬ ਨਾਲ ਕਰ ਲਈਏ ਕੋਈ?
ਚਲੋ ਉਹ ਤਾਂ ਆਏ ਹੋਣਗੇ, ਉਹਨਾਂ ਦਾ ਬਣਦਾ ਉਹਨਾਂ ਦੇ ਰਿਸ਼ਤੇਦਾਰੀ ਪੈਂਦੀ ਆਏ ਨੇ, ਠੀਕ ਹੈ ਗੱਲ।
ਤੁਹਾਨੂੰ ਕੋਈ ਫੋਨ ਆਇਆ?
ਮੈਨੂੰ ਕੋਈ ਫੋਨ ਨਹੀਂ ਆਇਆ ਜੀ।